ਪੁਰਸ਼ ਦੇ ਚਿਹਰੇ ਦੇ ਤੇ ਇਸਤਰੀ ਦੇ ਚਿਹਰੇ 'ਚ ਪ੍ਰਕਿਰਤੀ ਨੇ ਫਰਕ ਰੱਖਿਆ ਹੈ। ਇਸਤਰੀ ਨੂੰ ਹੋਰ ਢੰਗ ਦਾ ਸੋਪਣ ਦਿੱਤਾ ਹੈ। ਪੁਰਸ਼ ਨੂੰ ਹੋਰ ਢੰਗ ਦਾ ਸੋਪਣ ਦਿੱਤਾ ਹੈ। ਇਹ ਦਾੜਾ ਪੁਰਸ਼ ਦਾ ਸ਼ਿੰਗਾਰ ਹੈ। ਸ਼ਿੰਗਾਰ ਹੈ। ਉਹ ਨਹੀਂ ਸ਼ਿੰਗਾਰ ਹੈ। ਇਸਤਰੀ ਦੇ ਚਿਹਰੇ ਤੇ ਨਹੀਂ ਹੈ। ਔਰ ਬੜੇ ਧਿਆਨ ਨਾਲ ਸੁਣਨਾ। ਕੁਝ ਧਾਰਮਿਕ ਅਨਭਵੀ ਪੁਰਸ਼ ਕਹਿੰਦੇ ਨੇ ਮਦਹਿੰ ਨਾਲੋਂ ਨਰ ਜ਼ਿਆਦਾ ਖੂਬਸੂਰਤ ਹੈ ਚਲੋ ਦੋ ਚਾਰ ਉਦਾਹਰਣ ਦਿਆਂ ਸ਼ੇਰ ਬਬਰ ਉਹਦੀ ਗਰਦਨ ਦੇ ਭਰਵੇਂ ਵਾਲ ਉਹਦਾ ਰੋਬੇਲਾ ਚਿਹਰਾ ਉਹਦੇ ਕੋਲ ਖੜੀ ਸ਼ੇਰਨੀ ਬਿਲਕੁਲ ਪਿੱਕੀ ਲੱਗਦੀ ਕੁਝ ਵੀ ਨਹੀਂ ਕੁਝ ਨਹੀਂ ਜਿੰਨਾ ਸੁੰਦਰ ਮੁਰਗਾ ਹੈ ਮੁਰਗੀ ਤੇ ਉਹਦੇ ਸਾਹਮਣੇ ਕੁਝ ਵੀ ਨਹੀਂ ਕੁਝ ਵੀ ਨਹੀਂ ਸਿਸ ਦੀ ਕਲ ਦੀ ਵਰਵੀ ਗਰਦਨ ਜਿਤਨਾ ਨਰ ਚਿੜਾ ਖੂਸੂਰਤ ਹੈ ਮਦੇਨ ਨਹੀਂ ਹੈ ਜਿਤਨਾ ਨਰ ਤੋਤਾ ਖੂਸੂਰਤ ਹੈ ਮਦੇਨ ਨਹੀਂ ਹੈ ਤੇ ਜਿਤਨਾ ਨਰ ਮੋਰ ਸੁੰਦਰ ਹੈ ਲੰਬੇ ਲੰਬੇ ਪੰਖ ਮੋਰਨੀ ਬਿਲਕੁਲ ਫਿੱਕੀ ਕੁਝ ਵੀ ਨਹੀਂ ਦੇਖਿਆ ਹੋਏ ਦਾ ਮੋਰਨੀ ਕੋਲ ਲੰਬੇ ਪੰਖ ਨਹੀਂ ਹੁੰਦੇ ਕਈ ਲੋਕ ਤੇ ਜੰਗਲਾਂ ਚ ਜਾਣਨ ਰਾਜਸਥਾਨ ਦੇ ਜੰਗਲ ਤੇ ਸ਼ਹਿਰਾਂ 'ਚ ਵੀ ਬੜੇ ਮੋਰ ਭਰੇ ਪੈਦਾ ਉਹਦੇ ਕੋਲ ਹੀ ਮੋਰਨੀ ਖੜੀ ਹੁੰਦੀ ਹੈ ਉਸ ਤੇ ਨਿਗਾਹਾਂ ਨਹੀਂ ਜਾਂਦੀਆਂ ਮੋਰ ਤੇ ਜਾਂਦੀਆਂ ਹਨ ਮੋਰ ਸੁੰਦਰ ਹੈ ਇਹ ਤੇ 2-4 ਮੈਂ ਉਦਾਹਰਣ ਦਿੱਤੇ ਨੇ ਕਾਇਨਾਤ ਦੇ ਵਿੱਚ ਕੁਦਰਤ ਨੇ ਨਰ ਨੂੰ ਤੇ ਆਪ ਹੀ ਸ਼ਿੰਗਾਰਿਆ ਹੈ ਇਸਤਰੀ ਦਾ ਸ਼ਿੰਗਾਰ ਕਿਸੇ ਹੋਰ ਢੰਗ ਦਾ ਹੈ ਮਾਂ ਬਣਨ ਦੀ ਬਹੁਤ ਵੱਡੀ ਸੌਗਾਤ ਉਸ ਨੇ ਇਸ ਦੀ ਝੋਲੀ 'ਚ ਪਾ ਦਿੱਤੀ ਹੈ ਪੁਰਸ਼ ਕੋਲ ਨਹੀਂ ਕਿਉਂਕਿ ਪੁਰਸ਼ ਨੂੰ ਨੇ ਤੇ ਰੱਬ ਨੇ ਜੋ ਹੈ ਸ਼ਿੰਗਾਰੇ ਹੋਇਆ ਸ਼ਿੰਗਾਰੇ ਹੈ ਉਹ ਇਸਤਰੀ ਵਿਚਾਰੀ ਨੂੰ ਸ਼ਿੰਗਾਰ ਕਰਨਾ ਪੈਂਦਾ ਹੈ ਕਰਨਾ ਪੈਂਦਾ ਮੁਸਤਕੀਮ ਆਓ ਕਿਉਂਕਿ ਇੱਕ ਬਹੁਤ ਵੱਡੀ ਸਵਾਰਟ ਪਰਮਾਤਮਾ ਨੇ ਇਸਤਰੀ ਨੂੰ ਦਿੱਤੀ ਹੈ ਮਾਂ ਬਣਨ ਦੀ ਮਨੁੱਖ ਦੀ ਜਨਮ ਦराती ਹੈ ਮਨੁੱਖਤਾ ਦੀ ਜਨਮ ਦराती ਹੈ ਤਾਂ ਫਿਰ ਮਨੁੱਖ ਦੇ ਅੰਦਰ ਵੀ ਇਰਸ਼ਾ ਪੈਦਾ ਹੁੰਦੀ ਹੈ ਮੈਂ ਵੀ ਕੋਈ ਬਣਾਵਾਂ ਉਹ ਜੀਵ ਦੇ ਜਗ ਦੇ ਮਨੁੱਖਾਂ ਨੂੰ ਜਨਮ ਦਿੰਦੀ ਹੈ ਇਹ ਪੁਰਸ਼ ਚਿੱਤਰਾਂ ਨੂੰ ਜਨਮ ਦਿੰਦਾ ਹੈ ਤਸਵੀਰਾਂ ਨੂੰ ਜਨਮ ਦਿੰਦਾ ਹੈ ਚੰਗੇ ਚਿੱਤਰਕਾਰ ਪੁਰਸ਼ ਮਿਲਣਗੇ ਚੰਗੇ ਸੰਗਤਰਾਸ਼ ਪੁਰਸ਼ ਮਿਲਣਗੇ ਚੰਗੇ ਕਵੀ ਕਦੇ ਕਦਾਈਸ ਦਸ ਵੀ ਕਵੀਆਂ ਚ ਕੋਈ ਕਦ ਕਵਿਤਰੀ ਹੋ ਜਾਏ ਤੇ ਹੋ ਜਾਏ ਨਹੀਂ ਤੇ ਪੁਰਸ਼ ਨੇ ਦਾਰਸ਼ਨਿਕ ਫਲਸਫੇ ਚਿੰਤ ਤੱਕ ਪੁਰਸ਼ ਨੇ बड़े-बड़े साइंटिस्ट पुरुष ਨੇ ਜ਼ਿੰਦਗੀ ਦੇ ਹਰ ਸ਼ੋਬੇ ਚ ਅੱਗੇ ਇਹ ਕੁਝ ਬਣਾਈਏ ਇਹ ਕੁਝ ਬਣਾਈਏ ਮਨੋਚਿੰਤਕ ਤੇ ਕਹਿੰਦੇ ਨੇ ਏ स्त्री ਨੇ ਪੁਰਸ਼ ਨੂੰ ਜਨਮ ਦਿੱਤਾ ਤੇ ਪੁਰਸ਼ ਸੋਚਦਾ ਹੁਣ ਨਹੀਂ ਵੀ ਤੇ ਕਿਸੇ ਚੀਜ਼ ਨੂੰ ਜਨਮ ਦੇ। ਜ਼ਿੰਦਾ ਮਨੁੱਖਤਾ ਨੂੰ ਜਨਮ ਦਿੱਤਾ ਏ स्त्री ਨੇ ਮਹਾਨ ਹੈ ਮੁਰਦਾ ਚੀਜ਼ਾਂ ਨੂੰ ਜਨਮ ਦੇਂਦਾ ਹੈ ਪੁਰਸ਼ ਇਸ ਮਾਮਲੇ ਚ ਪਚੜਿਆ। ਕੁਦਰਤ ਨੇ ਮਨੁੱਖ ਨੂੰ ਸ਼ਿੰਗਾਰਿਆ ਇਸ ਵਿੱਚ ਪੁਰਸ਼ ਅੱਗੇ ਹੈ ਇਸਤਰੀ ਨੂੰ ਇਸ ਤਰ੍ਹਾਂ ਦਾ ਸ਼ਿੰਗਾਰ ਨਹੀਂ ਦਿੱਤਾ ਪਛੜੀ ਗਈ ਹੈ ਇੱਕ ਥਾਂ ਤੇ ਇਸਤਰੀ ਪਛੜੀ ਹੋਈ ਹੈ ਇੱਕ ਥਾਂ ਤੇ ਪੁਰਸ਼ ਪਛੜਿਆ ਹੈ ਪਰ ਹੁਣ ਕੀਤਾ ਕੀ ਜਾਏ ਇਹ ਦੋਵੇਂ ਇੱਕ ਦੂਜੇ ਤੋਂ ਕشش ਦੇ ਵਿੱਚ ਜੀਵਨ ਦੇ ਨ ਪੁਰਸ਼ ਇਸ ਜੋ ਹੈ ਇਸਤਰੀ ਦੀ ਕشش ਦੇ ਵਿੱਚ ਇਸਤਰੀ ਪੁਰਸ਼ ਦੀ ਕشش ਪੁਰਸ਼ ਦੇ ਅੰਦਰ ਪੁਰਸ਼ ਦੀ ਕشش ਨਹੀਂ ਆਉਂਦੀ ਇਸਤਰੀ ਦੀ ਆਉਂਦੀ ਹੈ ਉਹ ਇਸਤਰੀ ਚਾਹੇ ਮਾਂ ਹੈ ਭੈਣ ਹੈ ਪਤਨੀ ਹੈ ਚਾਹੇ ਧੀ ਹੈ ਕਸ਼ਿਸ਼ ਇਸਤਰੀ ਦੀ ਹੁੰਦੀ ਹੈ ਗੁਰੂ ਨਾਨਕ ਤੇ ਕਹਿੰਦੇ ਨੇ ਬਾਲ ਕਨਿਆ ਕੋ ਜੈਸੇ ਬਾਪ ਪਿਆਰਾ ਮੈਂ ਸਤਗੁਰ ਦੀ ਪੰਗਤੀ ਪੜੀ ਦੰਗ ਰਹਿ ਗਿਆ ਛੋਟੀ ਜਈ ਮਾਸੂਮ ਬੱਚੀ ਹੈ ਪਿਓ ਦੀ ਪਰਕਰਮਾ ਕਰਦੀ ਹੈ ਪਿਓ ਨੂੰ ਦੇਖਦੀ ਉਹਦੇ ਪੈਰਾਂ ਨਾਲ ਲਪਕਦੀ ਹੈ ਪਿਓ ਵੀ ਉਸ ਨਾਲ ਬੜਾ ਪਿਆਰ ਕਰਦਾ ਮਾਂ ਦੀ ਤਰਫ ਨਹੀਂ ਜਾਂਦੀ ਕਿਉਂ ਮਾਂ ਵਰਗੀ ਤੇ ਹੈ ਹੀ ਮਾਂ ਵਰਗਾ ਤਾਂ ਤੇ ਉਹਦੇ ਕੋਲ ਹੈ पिता तो प्रभाव स्त्री जीवदी है पुरुष दे कशिश बच ए पुरुष चाहे पिता है चाहे भा है चाहे पति है चाहे पुत्र है पुरुष जीवद स्त्री की कशिश चाहे स्त्री चाहे मां है चाहे भैन है चाहे पत्नी है चाहे ती है विपरीत दी कशिश जब विपरीत दी कशिश है ਤੋ ਕਈ ਵਾਰ ਇਸ ਧੀ ਚ ਖਿਆਲ ਆ ਜਾਂਦਾ ਹੈ ਪੁਰਸ਼ ਜੈਸੇ ਬਣ ਜਾਈਏ ਤੇ ਪੁਰਸ਼ ਦਾ ਸੁਭਾਵਕ ਪਰਮਾਤਮਾ ਨੇ ਕਦ ਉੱਚਾ ਬੜਾਇਆ ਜਰਾ ਇਸ ਧੀ ਨਾਲ ਉੱਚਾ ਬੜਾਇਆ ਤੇ ਇਸ ਧੀ ਚ ਵੀ ਖਿਆਲ ਆਇਆ ਹੁਣ ਉੱਚਾ ਤੇ ਕੁਦਰਤ ਨੇ ਨਹੀਂ ਬੜਾਇਆ ਚਲੋ ਉੱਚੀ ਸੈਂਡਲ ਪਾ ਲੈਨੇ ਹੈਨ ਵੱਡੇ ਇੱਕ ਇੱਕ ਗੇਟ ਵਰਗੇ ਪਾਵੇਂ ਘਰ ਕੇ ਪੈਰ ਆਪਣੇ ਥੋੜਾ ਬੈਠਣ ਕਦ ਜੋ ਛੋਟਾ ਹੈ स्त्री जैसे पुरुष जैसे कपड़े पहने पुरुष जैसी चाल करनी है नखर एक चमेली गुलाब बनने की कोशिश करे गुलाब पे नहीं बन सकेगी पर चमेली बनना भी औखा हो जाएगा एक गुलाब अगर कमल होना चाहे कमल पे नहीं हो सकेगा लेकिन सही ढंग फिर गुलाब भी नहीं बन सकेगा अगर एक स्त्री ਇਸਤਰੀ ਹੁੰਦੇ ਹੋਇਆ ਪੁਰਸ਼ ਹੋਣਾ ਚਾਹੇ ਪੁਰਸ਼ ਤੇ ਨਹੀਂ ਹੋ ਸਕੇਗੀ ਟੰਗ ਦੀ ਇਸਤਰੀ ਵੀ ਨਹੀਂ ਬਣ ਸਕੇਗੀ ਪਰ ਇੱਕ ਪੁਰਸ਼ ਅਗਰ ਇਸਤਰੀ ਹੋਣਾ ਚਾਹੇ ਹੁੰਦਾ ਸ਼ਿੰਗਾਰ ਤੇ ਪਹਿਨਾ ਪਰਮਾਤਮਾ ਨੇ ਦਾੜਾ ਔਰ ਦਾੜੇ ਵੀ ਆਪਣੀ ਸੀਮਾ ਹੁੰਦੀ ਹੈ ਮੈਂ 40 ਸਾਲ ਤੋਂ ਦੇਖਦਾ ਇੱਥੇ ਹੀ ਰੁਕਿਆ ਪਿਆ ਇੱਕ ਅੱਧਾ ਇੰਚ ਵੀ ਅੱਗੇ ਨਹੀਂ ਵੱਧਦਾ ਇੱਥਈ ਹੈ ਕਿ ਜਿਹੜੇ ਰੋਜ਼ ਜੰਗ ਕਰਦੇ ਨੇ ਕੈਂਚੀ ਛੁਰੇ ਲੈ ਕੇ ਉਹਨਾਂ ਦੇ ਤੇ ਮਰਦੇ ਦਮ ਤੱਕ ਵੱਧਦੇ ਨੇ ਾਰੇ ਵਦਦੇ ਵਾਲ ਕਹਿ ਦਿੰਦੇ ਨੇ ਕਿਤਨੇ ਤੂੰ ਛੁਰੇ ਲਿਆ ਕਿਤਨੀਆਂ ਤੂੰ ਕੈਂਚੀਆਂ ਲਿਆ ਤੇਰੀਆਂ ਸਾਰੀਆਂ ਖੁੰਡੀਆਂ ਕਰ ਦੇਾਂਗੇ ਮੈਂ ਰਹਾਵਾਂਗਾ ਮਰਦੇ ਦਮ ਤੱਕ ਰਹਾਵਾਂਗਾ ਬੋਲੇ ਸੋਨਿਆ ਹੁਣ ਮੈਂ ਅਰਜ਼ ਕਰਾਂ ਚੁਕੇ ਵਿਪਰੀਤ ਦੀ ਕਸ਼ਿਸ਼ ਹੈ ਇਸਤਰੀ ਪੁਰਸ਼ ਵਰਗਾ ਬਣਨ ਦੀ ਕੋਸ਼ਿਸ਼ ਕਰਦੀ ਏ ਪੁਰਸ਼ ਇਸਤਰੀ ਵਰਗਾ ਤੋ ਇਸਤਰੀ ਨੂੰ ਸੁਹੱਪਣ ਪੁਰਸ਼ ਦੇ ਵਿੱਚ ਦਿਖਾਈ ਦੇਂਦਾ ਹੈ ਪੁਰਸ਼ ਨੂੰ ਸੁਹੱਪਣ ਇਸਤਰੀ ਵਿੱਚ ਦਿਖਾਈ ਦੇਂਦਾ ਤੋ ਫਿਰ ਕੀ ਕਰੇ ਉਹ ਪੁਰਸ਼ ਪਰ ਇਸਤਰੀ ਵਰਗਾ ਬਣੇ ਫਿਰ ਚਲਾ ਜਾਂਦਾ ਹੈ ਨਾਈ ਦੀ ਦੁਕਾਨ ਤੇ ਕਹਿੰਦਾ ਉਸਰੇ ਤੇ ਕੈਂਚੀਆਂ ਨਾਲ ਮੇਰਾ ਮੁਖੜਾ ਇੰਜ ਬਣਾ ਦੇ ਜਿਵੇਂ ਪਰਮਾਤਮਾ ਨੇ ਇਸਤਰੀ ਦਾ ਬਣਾਇਆ ਨਾਰੀ ਦਾ ਬਣਾਇਆ ਬਣਾਇਆ ਪ੍ਰਭੂ ਨੇ ਵੱਖ-ਵੱਖ ਇਸ 3 ਵਰਗਾ ਬਣਾਵੇ ਅੱਜ ਤੱਕ ਕੋਈ ਮੋਰ ਨਾਈ ਦੀ ਦੁਕਾਨ ਤੇ ਨਹੀਂ ਗਿਆ ਮੇਰੇ ਪੰਖ ਕੱਟ ਦੇ ਤੇ ਮੈਨੂੰ ਮੋਰ ਨਹੀਂ ਵਰਗਾ ਬਣਾ ਦੇ ਕੋਈ ਸ਼ੇਰ ਵੀ ਨਹੀਂ ਗਿਆ ਮੇਰੇ ਗਰਦਨ ਦੇ ਵਾਲ ਕੱਟ ਦੇ ਤੇ ਮੈਨੂੰ ਸ਼ੇਰ ਨਹੀਂ ਜੈਸਾ ਬਣਾ ਦੇ ਕੋਈ ਮੁਰਗਾ ਵੀ ਨਹੀਂ ਗਿਆ ਮੇਰੀ ਕਲਗੀ ਕੱਟ ਦੇ ਮੇਰੀ ਗਰਦਨ ਦੇ ਪੰਖ ਕੱਟ ਦੇ ਤੇ ਮੈਨੂੰ ਮੁਰਗੇ ਜੈਸਾ ਬਣਾ ਦੇ ਇਹ ਮੂਰਖ ਤਾਂ ਸਿਰਫ ਮਨੋਖੀ ਕਰਦਾ ਹੈ ਪਸ਼ੂ ਨਹੀਂ ਕਰਦਾ पशु नहीं कर रहे मनुख कर रहे, मनुखन वे शिंगार देता है मैं अर्ज करा जिस दिन वाकई वेखण वाली अख होगी दाड़े तो बिना चेहरा पुरुष का नहीं चंगा लगेगा नहीं चंगा लगे हम मैं हैरान हाँ दाड़े वाला चेहरा स्त्री का भी नहीं चंगा लगेगा ਕਿਆ ਪਸੰਦ ਕਰੋਗੇ ਔਰਤ ਨੂੰ ਦਾੜ੍ਹੀ ਆਵੇ ਮੁੱਛਾਂ ਆਵਣ ਫਿਮੇਲਸ ਕਨ ਜੇ ਨੂੰ ਨਹੀਂ ਆਉਂਦੀਆਂ ਪੁਰਸ਼ ਨੂੰ ਜੇ ਨਹੀਂ ਆਉਂਦੀਆਂ ਦਾੜ੍ਹੀ ਤੇ ਮੁੱਛ ਉਹਨੂੰ ਖੋਦਾ ਕਹਿੰਦੇ ਨੇ ਇਹ ਤੇ ਖੋਦਾ ਔਰ ਮੈਂ ਹੈਰਾਨ ਹੋਇਆ ਗ੍ਰਾਗੀ ਸਿੰਘ ਸੀ ਬੜਾ ਸੁੰਦਰ ਕੀਰਤਨ ਕਰਦਾ ਸੀ ਪਰ ਖੋਦਾ ਦਾੜਾ ਨਹੀਂ ਸੀ ਕਾਨਪੁਰ ਦਾ ਸੀ ਵਾਸੀ ਮੁੱਛਾਂ ਨਹੀਂ ਸਨ ਮਗਾ ਸੱਟ ਸਾਂ ਦਾ ਹੋ ਚਲੇ ਆ ਸੀ ਹਰ ਸ਼ਹਿਰ ਦੇ ਵਿੱਚ ਵੈਦ ਹਕੀਮ ਨੂੰ ਕਹਿੰਦਾ ਸੀ ਕੋਈ ਦਵਾਈ ਹੈ ਐ ਦਾੜਾ ਆ ਜਾਏ ਮੁਛਾ ਆ ਜਾ ਕਿਰਤਨ ਕਰਦੇ ਆ ਗੁਰੂ ਦੇ ਦਰ ਤੇ ਚੰਗਾ ਨਹੀਂ ਲੱਗਦਾ ਐ ਸ਼ਿੰਗਾਰ ਮੇਰੇ ਕੋਲ ਨਹੀਂ ਜਗਾ ਜਗਾ ਦਵਾਈ ਪੁੱਛਦਾ ਸੀ ਇੱਕ ਦਿਨ ਕਿਦਰੇ ਮੇਰੇ ਕੋਲ ਪੁੱਛ ਬੈਠਾ ਮਸਕੀਨ ਜੀ ਸੁਣਿਆ ਕੋਈ ਬਾਬਾ ਬਲਵੰਦ ਸਿੰਘ ਨਾਲ ਤੁਸੀਂ ਰਹੇ ਹੋ ਤੇ ਨਿਰਮਲੇ ਲੋਟ ਦਵਾਈਆਂ ਦੇ ਬੜੇ ਗਿਆਨੀ ਆਉਂਦੇ ਨੇ ਤੁਸੀਂ ਸ਼ਾਇਦ ਉਹਨਾਂ ਕੋਲ ਕੋਈ ਨੁਕਸਾ ਸਿੱਖਿਆ ਹੋਵੇ ਕੋਈ ਅਸੀ ਦਵਾਈ ਦਾੜਾ ਆ ਜਾਏ ਮੈਂ ਕਿਹਾ ਹੱਦ ਹੋ ਗਈ ਜਿਨ੍ਹਾਂ ਨੂੰ ਦਾੜਾ ਨਹੀਂ ਆਉਂਦਾ ਉਹ ਦਵਾਈ ਲੱਭਦੇ ਨੇ ਜਿਨ੍ਹਾਂ ਨੂੰ ਆ ਜਾਂਦਾ ਉਹ ਨਹੀਂ ਲੱਭਦੇ ਨੇ ਐ ਨਹੀਂ ਸਮਝਦਾ ਐ ਨਹੀਂ ਸਮਝਾ ਕੋ ਦਾ ਮਨੁੱਖ ਨਹੀਂ ਚੰਗਾ ਲੱਗਦਾ ਪਰਮਾਤਮਾ ਦਾ ਦਿੱਤਾ ਹੋਇਆ ਸ਼ਿੰਗਾਰ ਹੈ حضرت ঈਸਾ ਮੁਹੰਮਦ ਸਾਹਿਬ तमाम ઋષਿ ਮਨਿ ਅਵਤਾਰੀ ਪੁਰਸ਼ ਐ ਸ਼ਿੰਗਾਰ ਹੈ ਉਹਨਾਂ ਕੋ ਇਸਤਰੀ ਦਾ ਇੱਕ ਸ਼ਿੰਗਾਰ ਹੈ ਉਹ ਪੁਰਸ਼ ਨਾਲ ਇਸ ਮਾਮਲੇ 'ਚ ਬਹੁਤ ਅੱਗੇ ਜੀਵ ਦੇ ਜਾਗਦੇ ਮਨੁੱਖ ਨੂੰ ਜਨਮ ਲੈਣਾ ਇਹ ਮਨੁੱਖਤਾ ਦੇ ਜਨਮ ਦਾਤੀ ਹੈ ਮਾਂ ਹੈ ਬਹੁਤ ਵੱਡੀ ਸੌਗਾਤ ਇਸ ਵਾਸਤੇ ਐਲਾਨੀਆਂ ਗੁਰਨਾਣਿਕ ਨੇ ਕਹਿ ਦਿੱਤਾ ਸੋਖ ਮੰਦਾ ਆਖੀਏ ਜਿਤ ਜੰਮੇ ਰਾਜਾ ਆਪਣੀ ਮਹਾਨਤਾ ਦਾ ਬੋਧ ਨਾ ਹੋਣ ਕਾਰਨ ਕਰਕੇ ਇਸ ਯੁੱਗ ਦੇ ਵਿੱਚ ਇਸਤਰੀ ਪੁਰਸ਼ ਦੀ ਨਕਲ ਤੇ ਚੱਲ ਪਈ ਹੈ ਪੁਰਸ਼ ਵਰਗੇ ਕੱਪੜੇ ਪਹਿਨਣ ਲੱਗ ਪਈ ਪੁਰਸ਼ ਜੈਸੀ ਚਾਲ ਚੱਲਣ ਲੱਗ ਪਈ ਪੁਰਸ਼ ਜੈਸਾ ਕੱਢ ਬਣਾਣਾ ਹੈ ਤਾਂ ਆਪ ਸੁਣ ਕੇ ਹੈਰਾਨ ਹੋਵੋਗੇ 20% ਇਸਤਰੀਆਂ ਅਮਰੀਕਾ ਦੇ ਵਿੱਚ ਸ਼ੇਵ ਕਰਾਂਦੀਆਂ ਨੇ ਉਹਨਾਂ ਨੂੰ ਦਾੜ੍ਹੀ ਆ ਜਾਂਦੀ ਹੈ ਨਕਲ ਜੋ ਪੁਰਸ਼ ਦੀ ਕਰਨੀ ਹੈ ਇੱਥੇ ਵੀ ਮੈਂ ਦੇਖਿਆ ਸਿੱਖ ਜਗਤ ਦੇ ਵਿੱਚ ਵੀ ਦੇਖਿਆ ਜਿਹੜੀਆਂ ਬੀਬੀਆਂ ਪੁਰਸ਼ਾਂ ਦੀ ਤਰ੍ਹਾਂ ਕੱਪੜੇ ਪਹਿਨਦੀਆਂ ਨੇ ਉਹਨਾਂ ਨੂੰ ਦਾੜ੍ਹੀ ਆ ਜਾਂਦੀ ਹੈ ਦਾੜ੍ਹਾ ਆ ਜਾਂਦਾ ਹੈ ਕੱਪੜੇ ਜੋ ਮਰਦਾਂ ਹਲੇ ਪਹਿਨਦੇ ਹੈ ਪੁਰਸ਼ਾਂ ਵਾਲੇ ਪਹਿਨ। ਸਜਾਇਆ ਜੋ ਆਪਣੇ ਮਰਦ ਦੀ ਤਰ੍ਹਾਂ ਮਰਦ ਜੈਸਾ ਹੋਣੇ। ਪ੍ਰਭੂ ਨੇ ਤੈਨੂੰ ਇਸਤਰੀ ਜੈਸਾ ਬਣਾਇਆ ਕਿ ਜਦ ਤਨ ਦਾ ਚੋਲਾ ਤੇਰਾ ਅਲੱਗ ਹੈ, ਤਾਂ ਸਰੀਰ ਦੇ ਵਸਤਰ ਵੀ ਅਲੱਗ ਹੁੰਦੇ ਨੇ। ਪੁਰਸ਼ ਜੈਸੇ ਨਹੀਂ ਹੁੰਦੇ। ਜਦ ਤੇਰਾ ਤਨ ਅਲੱਗ ਬਣਾਇਆ ਹੈ, ਤਾਂ ਤੇਰੇ ਤਨ ਦੇ ਕੱਪੜੇ ਵੀ ਅਲੱਗ ਹੋਣੇ ਚਾਹੀਦੇ ਨੇ। ਪੁਰਸ਼ ਦਾ ਤਨ ਅਲੱਗ ਬਣਾਇਆ ਹੈ, ਉਹਦੇ ਕੱਪੜੇ ਅਲੱਗ ਹੋਣੇ ਚਾਹੀਦੇ। ਦੋਹਾਂ ਦੇ ਬਸਤਰ ਇੱਕ ਨਹੀਂ ਹੋ ਸਕਦੇ ਕਿਉਂਕਿ ਦੋਹਾਂ ਦੇ ਤਨ ਇੱਕ ਨਹੀਂ ਨੇ ਬਦਕਿਸਮਤੀ ਹੈ ਜਦ ਕੋਈ ਇਸਤਰੀ ਪੁਰਸ਼ ਦੀ ਨਕਲ ਤੇ ਚੱਲ ਪੈਂਦੀ ਹੈ ਪੁਰਸ਼ ਜੈਸਾ ਹੋਣਾ ਹੈ ਤਾਂ ਕਈ ਵਾਰ ਪ੍ਰਕਿਰਤੀ ਸਹਾਇਕ ਹੋ ਜਾਂਦੀ ਹੈ ਠੀਕ ਹੈ ਤੈਨੂੰ ਪੁਰਸ਼ ਜੈਸਾ ਬਣਾਉਂਦੇ ਹੈ ਇਸ ਵਾਸਤੇ ਮੈਂ ਅਰਜ਼ ਕਰਾਂ ਅਗਰ ਇੱਕ ਇਸਤਰੀ ساری ਜ਼ਿੰਦਗੀ ਪੁਰਸ਼ ਦੀ ਕਸ਼ਿਸ਼ ਦੇ ਵਿੱਚ ਜੀਵੀ ਹੈ ਮਰ ਕੇ ਨੂੰ ਅਗਲਾ ਜਨਮ ਪੁਰਸ਼ ਦਾ ਮਿਲ ਜਾਏਗਾ। ਅਗਰ ਇੱਕ ਪੁਰਸ਼ ਆਖਰੀ ਦਿਨਾਂ ਤੱਕ ਇਸਤਰੀ ਦੀ ਕਸ਼ਿਸ਼ ਦੇ ਵਿੱਚ ਜੀਵੇ ਹੈ ਮਰਨ ਤੋਂ ਬਾਅਦ ਅਗਲਾ ਜਨਮ ਇਸ ਨੂੰ ਇਸਤਰੀ ਦਾ ਲਾਜ਼ਮੀ ਮਿਲੇਗਾ। ਪੁਰਸ਼ ਹਰ ਜਨਮ ਵਿੱਚ ਪੁਰਸ਼ ਹੋਵੇ ਐਸਾ ਕੋਈ ਲਾਜ਼ਮੀ ਨਹੀਂ। ਇਸਤਰੀ ਹਰ ਜਨਮ ਵਿੱਚ ਇਸਤਰੀ ਹੋਵੇ ਐਸਾ ਕੋਈ ਲਾਜ਼ਮੀ ਨਹੀਂ। ਥੋੜੀ ਜਿਹੀ ਮਾਤਰਾ ਦਾ ਬੇਧਹਿ ਦੁਹਾਂ ਦੇ ਸਰੀਰ ਇੱਕ ਇਸਤਰੀ ਇੱਕ ਪੁਰਸ਼ ਪਰ ਕਸ਼ਿਸ਼ ਵਿਪਰੀਤ ਦੇ ਇਸ ਬਰੇ ਪ੍ਰੀਤ ਦੀ ਕਸ਼ਿਸ਼ ਦੇ ਚਾਂ ਬੜੀ ਪਰਵਲ ਵਾਸ਼ਨਾ ਪ੍ਰਦਾਨ ਹੈ ਜਿਹਨੂੰ ਕਹਿੰਦੇ ਨੇ ਕਾਮ ਵਾਸ਼ਨਾ ਗੁਸਤਾਖੀ ਦਾ। ਦੁਰਗੰਸਾਵ ਦੀ ਬਾਣੀ ਦਾ ਫੈਸਲਾ ਛਲੇ ਕਨੈ ਤ ਕਾਮ ਮਨੇ ਮਨੁਕ ਛਲੇ ਆ ਜਾਂਦਾ ਕਨੈ ਗ ਕਾਮ ਮਨੇ। ਉਹ ਜੋ ਕਾਮਨਾ ਚਲਦੀ ਹੈ ਤਨ ਦੀ ਕਾਮਨਾ ਪ੍ਰਭਤਾ ਦੀ ਕਾਮਨਾ। ਮਾਨ ਵਡਿਆਈ ਪਰਤੀਸ਼ਤਾ ਦੀ ਕਾਮਨਾ ਪਦਾਰਥਾਂ ਦੀ ਕਾਮਨਾ ਖਾਣ ਪੀਣ ਦੀ ਕਾਮਨਾ ਫਿਰ ਵਕਤੀ ਤੌਰ ਤੇ ਆ ਕੇ ਰੁਕਦੀ ਏ ਇਸਤਰੀ ਦੀ ਕਾਮਨਾ ਕੰਮ ਨਹੀਂ ਦੀ ਕਾਮਨਾ ਫਿਰ ਇਸਤਰੀ ਦਾ ਨਾ ਕਾਮਨਾ ਪਏ ਗਹਿ ਕੰਮ ਨਹੀਂ ਪਏ ਗਿਆ ਕਾਮਨਾ ਦੀ ਮਨ ਔਰ ਪੁਰਸ਼ ਦਾ ਨਾ ਪਏ ਗਿਆ ਕਾਮ ਰਾਜ ਕਿਤਨੀ ਵੀ ਸਰਕਲ ਵਿੱਚ ਘੁੰਮਦੀ ਰਹੇ ਇਸਤਰੀ ਦੀ ਵਾਸ਼ਨਾ પુરੁਸ਼ਤੇ ਰੁਕਦੀ ਹੈ ਕਿਤਨੀ ਵੀ ਘੁੰਮਦੀ ਰਹੇ ਵਾਸ਼ਨਾ પુરੁਸ਼ ਦੀ ਸਰਕਲ ਦੇ ਵਿੱਚ ਇਸਤਰੀ ਤੇ ਰੁਕਦੀ ਹੈ પુરੁਖ ਮੇਨਾਰ ਨਾਰ ਮੇਂ ਪੁਰਖਾ ਬੋਝੋ ਬ੍ਰਹਮ ਗਿਆਨੀ ਮਹਾਰਾਜ ਕਹਿੰਦੇ ਨੇ ਕਲਯੁਗ ਐਸਾ ਹੈ ਬਸ ਕਾਮਨਾ ਪ੍ਰਧਾਨ ਹੋ ਕੇ ਜੀ ਰਹਿਣਾ ਵਾਸ਼ਨਾ ਪ੍ਰਧਾਨ ਹੋ ਕੇ ਜੀ ਰਹਿਣਾ ਭਾਵਨਾ ਪ੍ਰਧਾਨ ਨਹੀਂ ਅਹੰਕਾਰ ਵਾਸ਼ਨਾ ਲੋਭ ਵਾਸਨਾ ਕਾਮ ਵਾਸਨਾ ਅਗਰ ਮੰਦਰ ਮਸਜਿਦ ਗੁਰਦੁਆਰੇ ਵਿੱਚ ਲੈ ਆਈਏ ਇਹ ਮਨੁੱਖ ਬਾਜ਼ਾਰ ਵਿੱਚ ਆਇਆ ਹੈ ਫੈਕਟਰੀ ਦੇ ਵਿੱਚ ਆਇਆ ਹੈ ਆਫਿਸ ਦੇ ਵਿੱਚ ਆਇਆ ਹੈ ਮਾਰਕੀਟ ਦੇ ਵਿੱਚ ਆਇਆ ਹੈ ਕਿਸੇ ਧਾਰਮਿਕ ਮੰਦਰ ਦੇ ਵਿੱਚ ਨਹੀਂ ਆਇਆ ਕਿਸੇ ਗੁਰਦੁਆਰੇ ਨਹੀਂ ਆਇਆ ਅਗਰ ਭਾਵਨਾ ਕਰਕੇ ਆਇਆ ਹੈ ਭਰੋਸੇ ਕਰਕੇ ਆਇਆ ਹੈ ਪ੍ਰਭੂ ਤੇ ਭਾਵਨਾ ਹੋ ਸਕਦਾ ਹੈ ਅਗਰ ਭਾਵਨਾ ਨਾਲ ਬੈਠਾਏ ਤਾਂ ਇਹਦੀ ਦੁਕਾਨ ਵੀ ਮੰਦਰ ਬਣ ਜਾਏ ਇਹ ਵੀ ਮਾਰਜ ਕਰ ਲਿਆ वासना करके बैठा है तो गुरुद्वारा भी दुकान बन जाएगा मार्केट बन जाएगा बाजार बन जाएगा बाजार दी हलचल मार्केट दी बेईमानी और धंधे दी बेईमानी सारी धर्म रिच आ जाएगी क्योंकि वासना मलिन हो जाएगा धर्म ये भी मैं अर्ज हैं अगर धार्मिक कर्म में भावना वस ना होके ਕਾਮਨਾ ਵਰਸੋ ਕੇ ਕਰ ਰਹਾ ਤੋ ਕੀਰਤਨ ਵੀ ਧੰਦਾ ਕਥਾ ਵੀ ਧੰਦਾ ਮਥਾ ਟੇਕਣਾ ਵੀ ਧੰਦਾ ਅਖੰਡ ਪਾਠ ਰਖਾਣਾ ਵੀ ਧੰਦਾ ਪੂਜਾ ਪਾਠ ਰਖਾਣਾ ਵੀ ਧੰਦਾ ਪਰ ਮੈਂ ਭਾਵਨਾ ਕਰਕੇ ਕਰ ਰਹਾ ਔਰ ਭਾਵਨਾ ਨਾਲ ਮੈਂ ਬਾਜ਼ਾਰ ਵਿੱਚ ਬੈਠਾ ਤੋ ਯਕੀਨ ਹੈ ਜਾਣੋ ਦੁਕਾਨ ਵੀ ਹਰੀ ਮੰਦਰ ਬਣ ਜਾਏਗਾ ਖੱਡੀ ਤੇ ਕਪੜਾ ਬੁਣਦਿਆਂ ਬੁਣਦਿਆਂ ਕਬੀਰ ਪ੍ਰਭੂ ਨਾਲ ਜੁੜ ਜਾਂਦਾ ਹੈ ਕਿਹੜੇ ਰੋਕਦੇ ਨੇ ਹੁਣ ਤੇ ਕਪੜਾ ਨਾ ਬਣੋ ਤੁਹਾਨੂੰ ਲੋਕੀ ਬ੍ਰह्मज्ञानी ਕਹਿੰਦੇ ਨੇ ਕਹਿੰਦੇ ਜਦ ਮੈਂ ਕਪੜਾ ਬੁਣਦਾ ਸੀ ਉਦੋਂ ਤੁਸੀਂ ਮੈਨੂੰ ਕਦੀ ਨਹੀਂ ਰੋਕਿਆ ਕਿਉਂਕਿ ਕਪੜੇ ਬੁਣਨਾ ਸਿਰ ਮੇਰੀ ਰੋਜ਼ੀ ਸੀ ਮੇਰਾ ਧੰਦਾ ਸੀ ਤੇ ਹੁਣ ਤੇ ਮੇਰਾ ਧੰਦਾ ਹੀ ਧਰਮ ਬਣ ਗਿਆ ਮੈਂ ਤੇ ਭਾਵਨਾ ਕਰਕੇ ਬੈਠੀ ਹੁਣ ਤੁਸੀਂ ਕਹਿੰਦੇ ਨਾ ਕਰੋ ਹੁਣ ਤੇ ਮੇਰਾ ਧੰਦਾ ਵੀ ਧਰਮ ਬਣ ਗਿਆ ਭਾਵਨਾ ਅਧੀਨ ਕਰਮ ਧੰਦੇ ਨੂੰ ਧਰਮ ਬਣਾ ਦਿੰਦੇ ਨੇ ਵਾਸ਼ਨਾ ਅਧੀਨ ਕਰਮ ਧਰਮ ਨੂੰ ਵੀ ਧੰਦਾ ਬਣਾ ਦਿੰਦੇ ਨੇ ਮਹਾਰਾਜ ਕਹਿੰਦੇ ਨੇ ਇਤਨੇ ਹੀ ਕਾਮਨਾ ਪ੍ਰਦਾਨ ਧੰਦਾ ਹੀ ਧੰਦਾ ਚੱਲ ਰਿਹਾ ਹੈ ਧਰਮ ਨਹੀਂ ਚੱਲ ਰਿਹਾ ਮਨੁੱਖ ਦੇ ਨਾਲ ਧਰਮ ਨਹੀਂ ਚੱਲ ਰਿਹਾ ਧੰਦਾ ਚੱਲ ਰਿਹਾ ਹੈ ਪਰਿਵਾਰ ਚੱਲ ਰਿਹਾ ਹੈ ਧਨ ਸੰਪਦਾ ਚੱਲ ਰਹੀ ਹੈ ਪ੍ਰਭਤਾ ਚੱਲ ਰਹੀ ਹੈ ਮਨੁੱਖ ਦੇ ਨਾਲ ਪ੍ਰਭੂ ਨਹੀਂ ਚੱਲ ਰਿਹਾ ਇਹ ਸਾਰਾ ਖੁਲਾਸਾ ਨੰਗੁਰਵ ਸਿੰਘ ਸਾਹਿਬ ਜੀ ਮਹਾਰਾਜ ਦੀ ਬਾਣੀ ਚ ਜਸਰਾ ਹੈ ਤੁਚ ਬੁੱਧੀ ਅਨਸਾਰ ਥੋੜਾ ਜਿਹਾ ਮੈਂ ਤੁਹਾਡੇ ਸਾਹਮਣੇ ਰੱਖਿਆ ਭਾਵਨਾ ਕਰਕੇ ਗੁਰਦੁਆਰੇ ਆਉਣਾ ਹੈ ਵਾਸ਼ਨਾ ਕਰਕੇ ਕਾਮਨਾ ਕਰਕੇ ਬਾਜ਼ਾਰ ਵਿੱਚ ਜਾਣਾ ਹੈ ਫੈਕਟਰੀ ਜਾਣਾ ਹੈ ਆਫਿਸ ਦੇ ਜਾਣਾ ਹੈ ਪਰ ਜੇ ਇੱਥੇ ਵੀ ਕਾਮਨਾ ਕਰਕੇ ਆ ਗਏ ਫਿਰ ਗੁਰਦੁਆਰੇ ਨਹੀਂ ਆਏ ਤੇ ਅਸੀਂ ਤੇ ਬਕਾਇਦਾ ਅਰਦਾਸ ਕਰਦੇ ਆਂ ਪ੍ਰਾਨੇ ਦੀ ਇਹ ਮਨੋ ਕਾਮਨਾ ਫੁਲਾਣੇ ਦੀ ਇਹ ਮਨੋ ਕਾਮਨਾ ਫੇ ਹੁਣ ਸੁਣ ਲਓ पल की इच्छा नहीं बाछे केवल भगत कीर्तन संगराज इतार कामनावा परे सुट गया किथे सुट के आईए कबीर साधु को मिलने जाइए साथ न लीज को जिथे जोड़े लाके आया ना कामनामा उ ला के थे ਪ੍ਰਭੂ ਤੇਰੀ ਝੋਲੀ ਆਤਮਿਕ ਰਸ ਨਾਲ ਭਰ ਦੇਗਾ ਆਨੰਦ ਨਾਲ ਭਰ ਦੇਗਾ ਗੁਰੂ ਤੇਰੀ ਝੋਲੀ ਦੇਚ ਰੱਬੀ ਗੁਣ ਪਾ ਦੇਗਾ ਇਸ ਤਰ੍ਹਾਂ ਦੇ ਜੀਵਨ ਦਾ ਢੰਗ ਸਾਨੂੰ ਆ ਜਾਏ ਤਾਂ ਮੈਂ ਅਰਥ ਕਰਾਂ ਪਰਵਾਰ ਦੇ ਵਿੱਚ ਬੈਠੇ ਵੀ ਅਸੀਂ ਨਿਰੰਕਾਰ ਦੇ ਵਿੱਚ ਬੈਠੇ ਹੋਵਾਂਗੇ ਦ੍ਰਿਸ਼ਟੀ ਬਦਲ ਜਾਏਗੀ ਮਾਂ ਪਿਤਾ ਸੋਤ ਬੰਦਾ ਬਵਾਈ ਨਾਨਕ ਹੋਆ ਪਰਮ ਬ੍ਰਹਮ ਸਹਾਈ ਏ ਪਰਮ ਬ੍ਰਹਮ ਤੂੰ ਮੇਰਾ ਮਦਦਗਾਰ ਬਣਿਆ ਕਿਦਰੇ ਪੁੱਤਰ ਬਣ ਗਏ ਕਿਦਰੇ ਪਿਤਾ ਬਣ ਗਏ ਕਿਦਰੇ ਦਾਦਾ ਬਣ ਗਏ ਕਿਦਰੇ ਭਰਾ ਬਣ ਕੇ ਕਿਦਰੇ ਭੈਣ ਬਣ ਕੇ ਤੂੰ ਮੇਰਾ ਸਹੀ ਹੋਗੀ ਬਣਿਆ ਕਿਦਰੇ ਪਤੀ ਬਣ ਕੇ ਕਿਦਰੇ ਪਤਨੀ ਬਣ ਕੇ ਪਰਿਵਾਰ ਮੇਰਾ ਅਨੰਕਾਰ ਦਾ ਰੂਪ ਹੋ ਜਾਏਗਾ ਦ੍ਰਿਸ਼ਟੀ ਬਦਲ ਗਈ ਇੱਕ ਢੰਗ ਹੈ ਕਿ ਪਰਿਵਾਰ ਵੀ ਹਰੀ ਮੰਦਰ ਬਣ ਜਾਂਦਾ ਹੈ ਨਿਰੰਕਾਰ ਦਾ ਰੂਪ ਹੈ ਇੱਕ ਢੰਗ ਹੈ ਕਿ ਗੁਰਦੁਆਰਾ ਵੀ ਸੰਸਾਰ ਬਣ ਜਾਂਦਾ ਹੈ ਮੰਦਰ ਵੀ ਸੰਸਾਰ ਬਣ ਜਾਂਦਾ ਹੈ ਜਿੰਨੀ ਮੈਨੂੰ ਛੋੜੀ ਬਹੁਤ ਸਮਝ ਸੀ ਤੇ ਜਿਤਨਾ ਮੈਂ ਖੋਲ ਸਕਦਾ ਸੀ ਜਿਹੜੇ ਜਿਹੜੇ ਲਬਜ਼ ਸਤਿਗੁਰ ਨੇ ਮੈਨੂੰ ਦਿੱਤੇ ਮੈਂ ਤੁਹਾਡੇ ਸਾਹਮਣੇ ਰੱਖੇ ਨੇ ਧੰਨ ਗੁਰੂ ਹਰ ਰਾਏ ਸਾਹਿਬ ਜੀ ਮਹਾਰਾਜ ਫੜੀ ਭਾਵਨਾ ਉਜਾਗਰ ਕਰੇ ਕੀਰਤਨ ਦੇ ਰਾਹੀਂ ਕਥਾ ਦੇ ਰਾਹੀਂ ਇਸ ਪਾਠ ਦੇ ਰਾਹੀਂ ਕਿਉਂਕਿ ਭਾਵਨਾ ਉਜਾਗਰ ਹੋ ਜਾਂਦੀ ਏ ਤੇ ਜੀਵਨ ਵਿੱਚ ਭਗਵਾਨ ਪ੍ਰਗਟ ਹੋ ਜਾਂਦਾ ਹੈ ਪਰਮਾਤਮਾ ਪ੍ਰਗਟ ਹੋ ਜਾਂਦਾ ਹੈ ਇਸ ਤਰ੍ਹਾਂ ਦੀ ਅਵਸਥਾ ਸਾਡੀ ਬਣੇ ਸਾਰਿਆਂ ਦਾ ਬਾਰ ਬਾਰ ਧੰਨਵਾਦ ਬੋਲ